ਮੈਨੂੰ ਸਵਾਦ ਆ ਗਿਆ ਮੈਨੂੰ ਨਹੀਂ ਪਤਾ ਸੀ ਮੈਨੂੰ ਇੰਨਾ ਪਿਆਰ ਮਿਲੂਗਾ ਤੇ ਕੈਨੇਡਾ ਵਿਲ ਵੈਲਕਮ ਮੀ ਵਿਦ ਸੋ ਮਚ ਲਵ ਐਂਡ ਵਾਰਮ ਪੀਪਲ ਕਹਿੰਦੇ ਨੇ ਮਿਨੀ ਪੰਜਾਬ ਆ ਮਿਨੀ ਪੰਜਾਬਾ ਹਾਂ ਸੱਚੀ ਮਿਨੀ ਪੰਜਾਬ ਆ ਇੰਨਾ ਆਪਣਾਪਨ ਹੈ ਇੰਨਾ ਪਿਆਰ ਹੈ ਤੇ ਨਿਕ ਐਕਸਾਈਟਮੈਂਟ ਹੈ ਇੱਥੇ ਲੋਗਾ ਲੋਗਾ ਚ ਫਿਲਮ ਦੇ ਲਈ ਐਜ਼ ਅ ਕਲਾਕਾਰ ਮੈਨੂੰ ਲੱਗਦਾ ਹੈ ਜਦੋਂ ਵੀ ਸਾਨੂੰ ਯੋਜੇ ਕਿਰਦਾਰ ਮਿਲਦੇ ਨੇ ਜਿਹੜੇ ਥੋ ਟਫ ਹੁੰਦੇ ਨੇ ਐਜ਼ ਅ ਆਰਟਿਸਟ ਤੁਹਾਨੂੰ ਮੋਰ ਚੰਗਾ ਲੱਗਦਾ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਅਰਦਾਸ ਮੂਵੀ ਆ ਰਹੀ ਹੈ ਜੀ ਔਰ ਬ੍ਰੈਂਪਟਨ ਦੇ ਵਿਖੇ 온ਟਾਰੀਓ ਚ ਮੌਜੂਦ ਹਾਂ ਔਰ ਮੇਰੇ ਨਾਲ ਜਸਮੀਨ ਸੋ ਜਸਮੀਨ ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਥੈਂਕ ਯੂ ਸੋ ਮੱਚ ਕਿੱਦਾਂ ਦਾ ਲੱਗਿਆ ਜੀ ਪ੍ਰੋਮੋਸ਼ਨ ਕਰਕੇ ਫਿਲਮ ਦਾ ਕਿਉਂਕਿ ਆਮ ਤੁਹਾਨੂੰ ਬਿਗ ਬਾਸ ਚ ਦੇਖਿਆ ਖਤਰੋਂ ਦੇ ਖਿਡਾਰੀ ਦੇਖਿਆ ਔਰ ਜੇ ਪੰਜਾਬੀ ਮੂਵੀਆਂ ਚ ਦੇਖਦੇ ਆ ਕਿਸ ਤਰ੍ਹਾਂ ਦਾ ਲੱਗ ਰਿਹਾ ਮੈਨੂੰ ਸਵਾਦ ਆ ਗਿਆ ਮੈਨੂੰ ਨਹੀਂ ਪਤਾ ਸੀ ਮੈਨੂੰ ਇੰਨਾ ਪਿਆਰ ਮਿਲੇਗਾ ਤੇ ਕੈਨੇਡਾ ਵਿਲ ਵੈਲਕਮ ਮੀ ਵਿਦ ਸੋ ਮਚ ਲਵ ਐਂਡ ਵਾਰਮ ਥੈਂ ਨਾਊ ਰੀਅਲੀ ਲੁਕਿੰਗ ਫਾਰਵਰਡ ਟੂ ਅਰਦਾਸ ਔਨ 13 ਸੈਪਟੈਂਬਰ ਅਰੇ ਤੁਹਾਨੂੰ ਫਰਕ ਲੱਗਿਆ ਕੋਈ ਜਦੋਂ ਪੰਜਾਬ ਚ ਵੀ ਕਰਕੇ ਆ ਪ੍ਰੋਮੋਸ਼ਨ ਬੰਬੇ ਵੀ ਗਏ ਹੋ ਸ਼ਾਇਦ ਆਸਟ੍ਰੇਲੀਆ ਵੀ ਗਏ ਹੋ ਕੀ ਡਿਫਰੈਂਸ ਲੱਗਦਾ ਜੀ ਇੱਥੋਂ ਤੇ ਉੱਥੋਂ ਦਾ ਮੈਨੂੰ ਇੱਥੇ ਇਹੀ ਡਿਫਰੈਂਸ ਲੱਗਿਆ ਥੈਟ ਯੂ ਨੋ ਪੀਪਲ ਕਹਿੰਦੇ ਨੇ ਮਿਨੀ ਪੰਜਾਬਾ ਮਿਨੀ ਪੰਜਾਬਾ ਸੱਚੀ ਮਿਨੀ ਪੰਜਾਬਾ ਐਨਾ ਆਪਣਾਪਨ ਐ ਐਨਾ ਪਿਆਰ ਐ ਤੇ ਨੀ ਐਕਸਾਈਟਮੈਂਟ ਐ ਇੱਥੇ ਲੋਗਾ ਲੋਗਾ ਚ ਫਿਲਮ ਦੇ ਲਈ ਤੇ ਆਈ ਏਮ ਰੀਅਲੀ ਹੋਪਿੰਗ ਪੀਪਲ ਵਿਲ ਸ਼ੋ ਥੈਟ ਲਵ ਬਾਈ ਵਾਚਿੰਗ ਥ ਫਿਲਮ ਇਨ ਥੀਏਟਰਸ ਔਨ 13 ਸੈਪਟੈਂਬਰ ਔਰ ਜੇ ਤੁਹਾਡੇ ਕਿਰਦਾਰ ਦੀ ਗੱਲ ਕੀਤੀ ਜਾਵੇ ਜਿਹੜਾ ਤੁਹਾਡਾ ਕਿਰਦਾਰ ਆ ਜਿਸ ਤੱਕ ਮੈਂ ਟ੍ਰੇਲਰ ਦੇ ਵਿੱਚ ਦੇਖ ਸਕਿਆ ਆ ਵੀ ਤੁਸੀਂ ਹੀ ਮੁੱਖ ਭੂਮਿਕਾ ਦੇ ਮੈਨੂੰ ਲੱਗ ਰਿਹਾ ਕਿਉਂਕਿ ਜਦੋਂ ਤੁਹਾਡੇ ਫਾਦਰ ਦਾ ਰੋਲ ਕਰ ਨੇ ਉਹਨਾਂ ਨੇ ਜੇ ਵੀ ਥੋੜੀ ਮਾਤਾ ਕਹਿੰਦੀ ਆ ਵੀ ਉਹ ਤੁਸੀਂ ਚੱਲੇ ਹੋ ਅਖੇ ਪਾਪ ਕਿੱਥੋਂ ਲੈ ਚੱਲਿਓ ਨਾਲ ਇਸ ਤਰ੍ਹਾਂ ਦਾ ਜਿਹੜਾ ਕਿਰਦਾਰ ਹੈ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇਸ ਤਰ੍ਹਾਂ ਦਾ ਕਿਰਦਾਰ ਕਰਕੇ ਕਿਉਂਕਿ ਨਾਰਮਲੀ ਤੁਸੀਂ ਚਿਲਬੁਲੇ ਕਿਰਦਾਰ ਕਮੇਡੀਅਨ ਕਿਰਦਾਰ ਕਰਦੇ ਹੋ ਤੁਹਾਨੂੰ ਲੱਗ ਰਿਹਾ ਸੀ ਵੀ ਇਦਾਂ ਦੇ ਕਿਰਦਾਰ ਕਦੇ ਆਊਗਾ ਤੇ ਮੈਂ ਕਰ ਪਾਉਂਗੀ ਤੇ ਜਾਂ ਜੇ ਮੈਨੂੰ ਮਿਲਿਆ ਤਾਂ ਬਹੁਤ ਹੀ ਮੇਰੀ ਜ਼ਿੰਦਗੀ ਲਈ ਚੰਗਾ ਇੱਕ ਮਾਈਲਸਟੋਨ ਸਾਬਤ ਹੋਵੇਗਾ ਐਜ਼ ਅ ਕਲਾਕਾਰ ਮੈਨੂੰ ਲੱਗਦਾ ਹੈ ਜਦੋਂ ਵੀ ਸਾਨੂੰ ਯੋਜੇ ਕਿਰਦਾਰ ਮਿਲਦੇ ਨੇ ਜਿਹੜੇ ਹੋਰ ਟਫ ਹੁੰਦੇ ਨੇ ਐਜ਼ ਐਨ ਆਰਟਿਸਟ ਸਾਨੂੰ ਹੋਰ ਚੰਗਾ ਲੱਗਦਾ ਬਿਕਾਜ਼ ਦੈਨ ਯੂ ਆਰ ਯੂ نو ਗੈਟਿੰਗ ਆਊਟ ਆਫ ਯੂਰ ਕੰਫਰਟ ਜ਼ੋਨ ਟ੍ਰਾਈਂਗ ਟੂ ਪ੍ਰੂਵ ਯਰself ਐਂਡ ਮੈਨੂੰ ਲੱਗਦਾ ਹਰ ਕਲਾਕਾਰ ਇਸ ਚੀਜ਼ ਦਾ ਭੁੱਖਾ ਹੁੰਦਾ ਹੈ ਕਿ ਉਹਨੂੰ ਹੋਰ ਹੋਰ ਵੇਰੀਏਸ਼ਨ ਡਿਫਰੈਂਟ ਡਿਫਰੈਂਟ ਰੋਲਸ ਮਿਲਣ ਤੇ ਬਿਲਕੁਲ ਡਿਫਰੈਂਟ ਹੈ ਜੈਸਮਿਨ ਤੋਂ ਬਹੁਤ ਮਿਹਨਤ ਕੀਤੀ ਹੈ ਤੇ ਆਈ ਹੋਪ ਪੀਪਲ ਵਿਲ ਲਵ ਇਟ ਔਰ ਥੋੜਾ ਤਾਂ ਅਸੀਂ ਇਹ ਘਬਰਾ ਗਏ ਸੀ ਜੀ ਅੱਖਾਂ ਦੀ ਤੁਹਾਡੇ ਕੋਲ ਪ੍ਰੋਬਲਮ ਆ ਗਈ ਸੀ ਸਾਰਿਆਂ ਨੂੰ ਫਿਕਰ ਪੈ ਗਿਆ ਵੀ ਪਤਾ ਨਹੀਂ ਕੀ ਹੋ ਗਿਆ ਤੇ ਪਰ ਹੋਪ ਤੁਸੀਂ ਚੰਗੇ ਹੋ ਠੀਕ ਆ ਜੀ ਸਾਡੇ ਕੰਨਿਓ ਬੈਸਟ ਵਿਸ਼ੇਸ ਸੋ ਅਰਦਾਸ ਲਈ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਮੈਨੂੰ ਸਵਾਦ ਆ ਗਿਆ ਮੈਨੂੰ ਨਹੀਂ ਪਤਾ ਸੀ ਮੈਨੂੰ ਇੰਨਾ ਪਿਆਰ ਮਿਲੂਗਾ ਤੇ ਕੈਨੇਡਾ ਵਿਲ ਵੈਲਕਮ ਮੀ ਵਿਦ ਸੋ ਮਚ ਲਵ ਐਂਡ ਵਾਰਮ ਪੀਪਲ ਕਹਿੰਦੇ ਨੇ ਮਿਨੀ ਪੰਜਾਬ ਆ ਮਿਨੀ ਪੰਜਾਬਾ ਸੱਚੀ ਮਿਨੀ ਪੰਜਾਬ ਆ ਇੰਨਾ ਆਪਣਾਪਨ ਹੈ ਇੰਨਾ ਪਿਆਰ ਹੈ ਤੇ ਨਿਕ ਐਕਸਾਈਟਮੈਂਟ ਹੈ ਇੱਥੇ ਲੋਗਾ ਲੋਕਾਂ ਚ ਫਿਲਮ ਦੇ ਲਈ ਐਜ਼ ਅ ਕਲਾਕਾਰ ਮੈਨੂੰ ਲੱਗਦਾ ਹੈ ਜਦੋਂ ਵੀ ਸਾਨੂੰ ਯੋਜੇ ਕਿਰਦਾਰ ਮਿਲਦੇ ਨੇ ਜਿਹੜੇ ਔਰ ਟਫ ਹੁੰਦੇ ਨੇ ਐਜ਼ ਅ ਆਰਟਿਸਟ ਤੁਹਾਨੂੰ ਮੋਰ ਚੰਗਾ ਲੱਗਦਾ ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਅਰਦਾਸ ਮੂਵੀ ਆ ਰਹੀ ਹੈ ਜੀ ਔਰ ਬ੍ਰੈਂਪਟਨ ਦੇ ਵਿਖੇ 온ਟਾਰੀਓ ਚ ਮੌਜੂਦ ਹੈ ਔਰ ਮੇਰੇ ਨਾਲ ਜਸਮੀਨ ਸੋ ਜਸਮੀਨ ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਥੈਂਕ ਯੂ ਸੋ ਮੱਚ ਕਿੱਦਾਂ ਦਾ ਲੱਗਿਆ ਜੀ ਪ੍ਰੋਮੋਸ਼ਨ ਕਰਕੇ ਫਿਲਮ ਦਾ ਕਿਉਂਕਿ ਆਮ ਤੁਹਾਨੂੰ ਬਿੱਗ ਬਾਸ ਚ ਦੇਖਿਆ ਖਤਰੋਂ ਦੇ ਖਿਡਾਰੀ ਦੇਖਿਆ ਔਰ ਜੇ ਪੰਜਾਬੀ ਮੂਵੀਆਂ ਚ ਦੇਖਦੇ ਆ ਕਿਸ ਤਰ੍ਹਾਂ ਦਾ ਲੱਗ ਰਿਹਾ ਮੈਨੂੰ ਸਵਾਦ ਆ ਗਿਆ ਮੈਨੂੰ ਨਹੀਂ ਪਤਾ ਸੀ ਮੈਨੂੰ ਇੰਨਾ ਪਿਆਰ ਮਿਲੇਗਾ ਤੇ ਕੈਨੇਡਾ ਵਿਲ ਵੈਲਕਮ ਮੀ ਵਿਦ ਸੋ ਮਚ ਲਵ ਐਂਡ ਵਾਰਮ ਥੈਂ ਨਾਊ ਰੀਅਲੀ ਲੁਕਿੰਗ ਫਾਰਵਰਡ ਟੂ ਅਰਦਾਸ ਔਨ 13 ਸੈਪਟੈਂਬਰ ਔਰ ਤੁਹਾਨੂੰ ਫਰਕ ਲੱਗਿਆ ਕਿ ਜਦੋਂ ਪੰਜਾਬ ਚ ਵੀ ਕਰਕੇ ਆ ਪ੍ਰੋਮੋਸ਼ਨ ਬੰਬੇ ਵੀ ਗਏ ਹੋ ਸ਼ਾਇਦ ਆਸਟ੍ਰੇਲੀਆ ਵੀ ਗਏ ਹੋ ਕੀ ਡਿਫਰੈਂਸ ਲੱਗਦਾ ਜੀ ਇੱਥੋਂ ਤੇ ਉੱਥੋਂ ਦਾ ਮੈਨੂੰ ਉੱਥੇ ਇਹੀ ਡਿਫਰੈਂਸ ਲੱਗਿਆ ਥੈਟ ਯੂ نو ਪੀਪਲ ਕਹਿੰਦੇ ਨੇ ਮਿਨੀ ਪੰਜਾਬਾ ਮਿਨੀ ਪੰਜਾਬਾ ਸੱਚੀ ਮਿਨੀ ਪੰਜਾਬਾ ਐਨਾ ਆਪਣਾਪਨ ਐ ਐਨਾ ਪਿਆਰ ਐ ਤੇ ਨੀਕ ਐਕਸਾਈਟਮੈਂਟ ਐ ਇੱਥੇ ਲੋਗਾ ਲੋਗਾ ਚ ਫਿਲਮ ਦੇ ਲਈ ਤੇ ਆਈ ਐਮ ਰੀਅਲੀ ਹੋਪਿੰਗ ਪੀਪਲ will show that love by watching the film in theaters on 13 September। ਔਰ ਜੇ ਤੁਹਾਡੇ ਕਿਰਦਾਰ ਦੀ ਗੱਲ ਕੀਤੀ ਜਾਵੇ ਜਿਹੜਾ ਤੁਹਾਡਾ ਕਿਰਦਾਰ ਆ ਜਿੱਥੇ ਤੱਕ ਮੈਂ ਟ੍ਰੇਲਰ ਦੇ ਵਿੱਚ ਦੇਖ ਸਕਿਆ ਆ ਵੀ ਤੁਸੀਂ ਹੀ ਮੁੱਖ ਭੂਮਿਕਾ ਦੇ ਮੈਨੂੰ ਲੱਗ ਰਿਹਾ ਕਿਉਂਕਿ ਜਦੋਂ ਤੁਹਾਡੇ ਫਾਦਰ ਦਾ ਰੋਲ ਕਰ ਨੇ ਉਹਨਾਂ ਨੇ ਜਿਵੇਂ ਤੁਹਾਡੀ ਮਾਤਾ ਕਹਿੰਦੀ ਆ ਵੀ ਉਹ ਤੁਸੀਂ ਚੱਲੇ ਹੋ ਅਖੇ ਪਾਪ ਕਿੱਥੋਂ ਲੈ ਚੱਲੇ ਹੋ ਨਾਲ ਇਸ ਤਰ੍ਹਾਂ ਦਾ ਜਿਹੜਾ ਕਿਰਦਾਰ ਹੈ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇਸ ਤਰ੍ਹਾਂ ਦਾ ਕਿਰਦਾਰ ਕਰਕੇ ਕਿਉਂਕਿ ਨਾਰਮਲੀ ਤੁਸੀਂ ਛਲਬੁਲੇ ਕਿਰਦਾਰ ਕਮੇਡੀਅਨ ਕਿਰਦਾਰ ਕਰਦੇ ਹੋ ਤੁਹਾਨੂੰ ਲੱਗ ਰਿਹਾ ਸੀ ਵੀ ਇਦਾਂ ਦੇ ਕਿਰਦਾਰ ਕਦੇ ਆਊਗਾ ਤੇ ਮੈਂ ਕਰ ਪਾਉਂਗੀ ਤੇ ਜਾਂ ਜੇ ਮੈਨੂੰ ਮਿਲਿਆ ਤਾਂ ਬਹੁਤ ਹੀ ਮੇਰੀ ਜ਼ਿੰਦਗੀ ਲਈ ਚੰਗਾ ਇੱਕ ਮਾਈਲਸਟੋਨ ਸਾਬਤ ਹੋਵੇਗਾ ਐਜ਼ ਅ ਕਲਾਕਾਰ ਮੈਨੂੰ ਲੱਗਦਾ ਜਦੋਂ ਵੀ ਸਾਨੂੰ ਯੋਜੇ ਕਿਰਦਾਰ ਮਿਲਦੇ ਨੇ ਜਿਹੜੇ ਹੋਰ ਟਫ ਹੁੰਦੇ ਨੇ ਐਜ਼ an artist ਸਾਨੂੰ ਹੋਰ ਚੰਗਾ ਲੱਗਦਾ ਬਿਕੋਜ਼ then you are you know getting out of your comfort zone trying to prove yourself ਐਂਡ ਮੈਨੂੰ ਲੱਗਦਾ ਹਰ ਕਲਾਕਾਰ ਇਸ ਚੀਜ਼ ਦਾ ਭੁੱਖਾ ਹੁੰਦਾ ਹੈ ਕਿ ਉਹਨੂੰ ਹੋਰ ਹੋਰ ਵੇਰੀਏਸ਼ਨ ਡਿਫਰੈਂਟ ਡਿਫਰੈਂਟ ਰੋਲਸ ਮਿਲਣ ਤੇ ਬਿਲਕੁਲ ਡਿਫਰੈਂਟ ਐਜਸਮਨ ਤੋਂ ਬਹੁਤ ਮਿਹਨਤ ਕੀਤੀ ਹੈ ਤੇ ਆਈ ਹੋਪ ਪੀਪਲ will love it ਔਰ ਤੁਹਾਡੇ ਤਾਂ ਅਸੀਂ ਇਹ ਘਬਰਾ ਗਏ ਸੀ ਜੀ ਅੱਖਾਂ ਦੀ ਤੁਹਾਡੇ ਕੋਲ ਪ੍ਰੋਬਲਮ ਆ ਗਈ ਸੀ ਸਾਰਿਆਂ ਨੂੰ ਫਿਕਰ ਪੈ ਗਿਆ ਵੀ ਪਤਾ ਨਹੀਂ ਕੀ ਹੋ ਗਿਆ ਤੇ ਪਰ ਹੋਪ ਤੁਸੀਂ ਚੰਗੇ ਹੋ ਠੀਕ ਆ ਜੀ ਸਾਡੇ ਕੰਨੀਓ ਬੈਸਟ ਵਿਸ਼ੇਸ ਸੋ ਅਰਦਾਸ ਲਈ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ